ਵਾਲੀ ਫੈਕਟਰੀ ਦੇ ਵਿੱਚ ਅੱਗ ਲੱਗਣ ਦੇ ਨਾਲ ਇੱਕ ਵੱਡਾ ਧਮਾਕਾ ਹੋਇਆ ਹੈ। ਤੁਹਾਨੂੰ ਦੱਸ ਦਈਏ ਕਿ ਨਜਾਇਜ਼ ਫੈਕਟਰੀ ਦੇ ਵਿੱਚ ਅੱਗ ਲੱਗੀ ਹੈ ਪਟਾਕਿਆਂ ਦੀ। ਇਹ ਨਜਾਇਜ਼ ਫੈਕਟਰੀ ਇੱਕ ਪਿੰਡ ਦੇ ਵਿੱਚ ਲੱਗੀ ਹੋਈ ਸੀ। tarn taran ਦਾ ਇਹ ਪਿੰਡ ਹੈ ਚੌਧਰੀਆਂ ਵਾਲਾ ਨੌਸ਼ਹਿਰਾ ਪੰਨੂਆਂ ਵਿਖੇ ਇਹ ਪਟਾਕਿਆਂ ਵਾਲੀ ਫੈਕਟਰੀ ਜਿਹੜੀ ਹੈ, ਨਜਾਇਜ਼ ਫੈਕਟਰੀ ਪਟਾਕਿਆਂ ਦੀ ਬਣੀ ਹੋਈ ਸੀ, ਜਿਸ ਦੇ ਵਿੱਚ ਧਮਾਕਾ ਹੋ ਗਿਆ ਹੈ ਤੇ ਅੱਗ ਲੱਗ ਚੁੱਕੀ ਹੈ। ਦੋ ਜਣੇ ਜ਼ਖਮੀ ਹੋ ਚੁੱਕੇ ਨੇ ਔਰ ਅੱਗ ਦੀ ਚਪੇਟ ਦੇ ਵਿੱਚ ਆਉਣ ਨਾਲ ਇੱਕ ਔਰਤ ਦੀ ਮੌਤ ਹੋ ਚੁੱਕੀ ਹੈ, ਜਿਹੜੀ ਕਿ ਬੁਰੇ ਤਰ੍ਹਾਂ ਅ, ਝੁਲਸ ਚੁੱਕੀ ਹੈ ਤੇ ਉਸ ਦੀ ਮੌਤ ਹੋ ਜਾਂਦੀ ਹੈ। ਤੁਹਾਨੂੰ ਦੱਸ ਦਈਏ ਕਿ ਪਿਛਲੇ ਇੱਕ ਸਾਲ ਤੋਂ ਦੱਸਿਆ ਜਾ ਰਿਹਾ ਹੈ ਕਿ ਪਟਾਕੇ ਬਣਾਉਣ ਦਾ ਕੰਮ ਇਸ ਫੈਕਟਰੀ ਦੇ ਵਿੱਚ ਚੱਲ ਰਿਹਾ ਸੀ ਔਰ ਇਸ ਫੈਕਟਰੀ ਦੇ ਵਿੱਚ ਅ, ਜਦੋਂ ਅੱਗ ਲੱਗ ਜਾਂਦੀ ਹੈ ਤੇ ਅੱਗ ਲੱਗਣ ਤੋਂ ਬਾਅਦ ਦੇ ਵਿੱਚ ਇੱਕ ਔਰਤ ਦੀ ਮੌਤ ਹੋ ਚੁੱਕੀ ਹੈ, ਜਿਹੜੀ ਕਿ ਬੁਰੇ ਤਰੀਕੇ ਦੇ ਨਾਲ ਝੁਲਸੀ ਹੋਈ ਹੈ। ਤਾਂ ਜ਼ਿਲ੍ਹਾ tarn taran ਦੇ ਅਧੀਨ ਆਉਂਦੇ ਇਹ ਚੌਧਰੀਆਂ ਵਾਲਾ ਨੌਸ਼ਹਿਰਾ ਪੰਨੂਆਂ ਪਿੰਡ ਹੈ, ਜਿੱਥੇ ਇਹ ਨਜਾਇਜ਼ ਫੈਕਟਰੀ ਬਣੀ ਹੋਈ ਸੀ ਪਟਾਕਿਆਂ ਦੀ। ਸਭ ਤੋਂ ਪਹਿਲੀ ਗੱਲ ਤਾਂ ਇਹ ਨਜਾਇਜ਼ ਫੈਕਟਰੀ ਸੀ ਔਰ ਇਸ ਦੇ ਵਿੱਚ ਪਿਛਲੇ ਇੱਕ ਸਾਲ ਤੋਂ ਲਗਾਤਾਰ ਇੱਥੇ ਕੰਮ ਜਿਹੜਾ ਉਹ ਚੱਲ ਰਿਹਾ ਸੀਗਾ। ਦੋ ਜਾਣੇ ਜ਼ਖਮੀ ਹੋਏ ਨੇ ਔਰ ਅ, ਅੱਗ ਦੀ ਚਪੇਟ ਦੇ ਵਿੱਚ ਆਉਣ ਦੇ ਨਾਲ ਹੀ ਤੁਹਾਨੂੰ ਦੱਸ ਦਈਏ ਇੱਕ ਔਰਤ ਦੀ ਮੌਤ ਹੋ ਚੁੱਕੀ ਹੈ। ਹੁਣ ਪੁਲਿਸ ਪ੍ਰਸ਼ਾਸਨ ਪਹੁੰਚਿਆ ਹੈ, ਇਸ ਮਾਮਲੇ ਦੀ ਜਾਂਚ ਜਿਹੜੀ ਕੀਤੀ ਜਾ ਰਹੀ ਹੈ, ਕਿਉਂਕਿ ਪਿਛਲੇ ਇੱਕ ਸਾਲ ਤੋਂ ਇੱਥੇ ਲਗਾਤਾਰ ਪਟਾਕੇ ਬਣਾਉਣ ਦਾ ਕੰਮ ਚੱਲ ਰਿਹਾ ਸੀਗਾ। ਕੋਈ ਲਾਇਸੈਂਸ ਵੀ ਨਹੀਂ ਔਰ ਬਕਾਇਦਾ ਤੁਸੀਂ ਪਿੰਡ ਦੇ ਵਿੱਚ ਨਹੀਂ ਬਣਾ ਸਕਦੇ, ਕਿਸੇ ਇੰਡਸਟਰੀਅਲ ਏਰੀਆ ਦੇ ਵਿੱਚ ਜਾਂ ਜਿੱਥੇ ਅ, ਇਹ ਫੈਕਟਰੀ ਲਾਉਣ ਦੀ ਪਰਮਿਸ਼ਨ ਹੋਵੇ ਤਾਂ ਉੱਥੇ ਹੀ ਤੁਸੀਂ ਫੈਕਟਰੀ ਲਗਾ ਸਕਦੇ ਹੋ। ਖਾਸ ਤੌਰ ਤੇ ਇਹ ਪਟਾਕਿਆਂ ਵਾਲੀਆਂ ਫੈਕਟਰੀਆਂ ਹੋ ਗਈਆਂ ਜਿਨ੍ਹਾਂ ਤੋਂ ਖਤਰਾ ਹੁੰਦਾ ਹੈ, ਇੱਥੇ ਤੁਸੀਂ ਪ੍ਰੋਪਰ ਪ੍ਰੀਕਾਸ਼ਨਸ ਵਰਤਦੇ ਹੋ। ਇਹ ਵੀ ਚੀਜ਼ਾਂ ਦਾ ਧਿਆਨ ਰੱਖਿਆ ਜਾਂਦਾ ਹੈ ਕਿ ਬਕਾਇਦਾ ਤੁਸੀਂ ਪ੍ਰੋਪਰ ਪ੍ਰੀਕਾਸ਼ਨਸ ਵਰਤੀਆਂ ਹੋਣ, ਕਿਉਂਕਿ ਪਟਾਕੇ ਦਾ ਕੰਮ ਹੈ। ਜਿਵੇਂ ਅ, ਇਹ ਵੱਡਾ ਬਲਾਸਟ ਹੋ ਗਿਆ ਪਟਾਕੇ ਵਾਲੀ ਫੈਕਟਰੀ ਦੇ ਵਿੱਚ ਅੱਗ ਲੱਗਣ ਦੇ ਨਾਲ ਇੱਕ ਔਰਤ ਜਿਹੜੀ ਅੱਗ ਦੀ ਚਪੇਟ ਦੇ ਵਿੱਚ ਆ ਜਾਂਦੀ ਹੈ ਔਰ ਬੁਰੇ ਤਰੀਕੇ ਦੇ ਨਾਲ ਝੁਲਸ ਜਾਂਦੀ ਹੈ, ਜਿਸ ਦੀ ਮੌਤ ਹੋ ਚੁੱਕੀ ਹੈ, ਜਦਕਿ ਦੋ ਜਾਣੇ ਜ਼ਖਮੀ ਹੋਏ ਨੇ। ਹੁਣ ਮੌਕੇ ਤੇ ਪੁਲਿਸ ਪਹੁੰਚੀ ਹੈ, ਪੁਲਿਸ ਦੇ ਵੱਲੋਂ ਜਾਂਚ ਕੀਤੀ ਜਾ ਰਹੀ ਹੈ ਕਿ ਪਹਿਲਾਂ ਤਾਂ ਅ, ਇਹ ਇੱਕ ਸਾਲ ਤੋਂ ਨਜਾਇਜ਼ ਫੈਕਟਰੀ ਇੱਥੇ ਚੱਲ ਰਹੀ ਸੀਗੀ, ਅ, ਇਹਦੀ ਪਰਮਿਸ਼ਨ ਕਿਉਂ ਨਹੀਂ ਲਈ, ਕਿਸੇ ਨੂੰ ਪਤਾ ਕਿਉਂ ਨਹੀਂ ਲੱਗਾ, ਸਭ ਤੋਂ ਵੱਡਾ ਤਾਂ ਇਹ ਸਵਾਲ ਹੁੰਦਾ ਹੈ। ਤਾਂ ਹੁਣ ਪੁਲਿਸ ਇਸ ਮਾਮਲੇ ਦੀ ਇਹ ਵੀ ਜਾਂਚ ਕਰੇਗੀ ਕਿ ਇਹ ਕਦੋਂ ਤੋਂ ਕਿਹਨੇ ਲਾਈ ਹੈ, ਅ, ਕੀ ਕੀ ਕਾਰਵਾਈ ਹੋਣੀ ਚਾਹੀਦੀ ਹੈ ਔਰ ਦੂਜੀ ਗੱਲ ਇਹ ਹੈ ਕਿ ਇਹ ਅੱਗ ਜਿਹੜੀ ਆ ਉਹ ਕਿਵੇਂ ਲੱਗ ਗਈ ਹੈ, ਅ, ਕੋਈ ਸ਼ਾਰਟ ਸਰਕਟ ਹੋਇਆ ਜਾਂ ਕਿਸੇ ਨੇ ਸ਼ਰਾਰਤ ਕਰ ਦਿੱਤੀ ਇਸ ਫੈਕਟਰੀ ਦੇ ਵਿੱਚ ਔਰ ਉਸ ਤੋਂ ਬਾਅਦ ਪਟਾਕਿਆਂ ਨੂੰ ਅੱਗ ਲੱਗਦੀ ਹੈ ਤੇ ਵੱਡਾ ਧਮਾਕਾ ਹੋ ਜਾਂਦਾ ਹੈ, ਜਿਸ ਨਾਲ ਇੱਕ ਔਰਤ ਦੀ ਮੌਤ ਵੀ ਹੋ ਚੁੱਕੀ ਹੈ, ਜਦਕਿ ਦੋ ਲੋਕ ਜਿਹੜੇ ਨੇ ਉਹ ਜ਼ਖਮੀ ਹੋਏ ਨੇ ਇਸ ਦੇ ਵਿੱਚ। ਤਾਂ ਤਸਵੀਰਾਂ ਬਹੁਤ ਭਿਆਨਕ ਹੈ, ਤਸਵੀਰਾਂ ਅਸੀਂ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕਰ ਰਹੇ ਹਾਂ, ਤੁਸੀਂ ਦੇਖ ਹੀ ਸਕਦੇ ਹੋ। tarn taran ਦੇ ਅਧੀਨ ਆਉਂਦਾ ਇਹ ਪਿੰਡ ਹੈ ਜਿੱਥੇ ਪੂਰੀ ਘਟਨਾ ਵਾਪਰੀ ਹੈ। ਗ- ਬਾਕੀ ਗੱਲਬਾਤ ਵੀ ਕੀਤੀ ਗਈ ਹੈ ਇਸ ਬਾਬਤ ਕਿ ਕਿਵੇਂ ਫੈਕਟਰੀ ਨੂੰ ਅੱਗ ਕਿਵੇਂ ਲੱਗੀ ਹੈ ਔਰ ਕਿਉਂ ਪ੍ਰਸ਼ਾਸਨ ਨੂੰ ਪਤਾ ਨਹੀਂ ਲੱਗ ਪਾਇਆ ਕਿ ਪਿਛਲੇ ਸਾਲ ਤੋਂ ਨਜਾਇਜ਼ ਫੈਕਟਰੀ ਦੇ ਵਿੱਚ ਪਟਾਕਿਆਂ ਦਾ ਕੰਮ ਚੱਲ ਰਿਹਾ ਸੀ। ਤਾਂ ਗੱਲਬਾਤ ਵੀ ਕੀਤੀ, ਉਹ ਵੀ ਤੁਹਾਨੂੰ ਸੁਣਾ ਦਿੰਦੇ ਹਾਂ।
ਮੇਰਾ ਨਾਮ ਮੇਜਰ ਸਿੰਘ ਆ।
ਪਿੰਡ?
ਪਿੰਡ ਇਹੋ ਨੌਸ਼ਹਿਰਾ ਪੰਨੂਆਂ ਚੌਧਰੀ ਵਾਲਾ।
ਬਾਬੂ, ਕੀ ਗੱਲਬਾਤ ਹੋਈ ਜਿਹੜੀ ਤੁਹਾਡੇ ਲਾਗੇ ਤੇ ਘਰ 'ਚ ਅੱਗ ਲੱਗੀ ਆ ਜੀ?
ਇਹ ਅੱਗ ਲੱਗੀ ਉਹ ਵੀ ਪਟਾਕੇ ਬਣਾਉਂਦੇ ਹੀ ਤੇ ਉਹ ਪਟਾਕਿਆਂ ਨੂੰ ਲੱਗੀ। ਮੈਂ ਤਾਂ ਆਪ ਮਸਾਂ ਬਚਿਆ, ਮੇਰੇ ਉੱਤੇ ਆਣ ਕੇ ਅਜੇ ਮੈਂ ਆਣ ਕੇ ਬੈਠਾ ਤੇ ਕੁੜੀਆਂ ਉੱਤੇ ਆਣ ਕੇ ਡਿੱਗੇ ਆ ਚਾਰ ਪੰਜ। ਤੇ ਪਟਾਕੇ ਬਣਾਉਂਦੇ ਆ ਤਾਂ ਲਾਇਸੈਂਸ ਕੋਈ ਨਹੀਂ ਤੇ ਨਾ ਕੋਈ ਨ- ਇਹਨਾਂ ਕੋਲ ਹੈਗਾ ਵਾ, ਤੇ ਇਹ ਕਿਤੇ ਕਦੇ ਦੇ ਬਣਾਉਂਦੇ, ਅੱਜ ਕਿਤੇ ਨਵੇਂ ਆ।
ਕਿੰਨਾ ਕੁ ਚਿਰ ਹੋ ਗਿਆ ਬਾਪੂ ਇਹਨਾਂ ਨੂੰ ਪਟਾਕੇ ਇੱਥੇ ਬਣਾਉਂਦੇ?
ਇਹਨਾਂ ਨੂੰ ਤਾਂ ਸਾਲੋਂ ਵੀ ਉੱਤੇ ਹੋ ਗਿਆ ਵਾ।
ਤੇ ਹੁਣ ਕਿੰਨਾ ਕੁ ਨੁਕਸਾਨ ਹੋਇਆ ਬਾਪੂ ਜੀ ਇੱਥੇ?
ਨੁਕਸਾਨ ਹੁਣ ਵੇਖ ਲਓ, ਮੈਂ ਤਾਂ ਡੰਗਰ ਹੀ ਮਸਾਂ ਕੱਢੇ ਆ ਤੇ ਆਹ ਪਰਾਲੀ ਪਰੂਲੀ ਮੇਰੀ ਸੜੀ ਤੇ ਕੋਠਾ ਮਸਾਂ ਬਚਿਆ, ਮੁਲਕ ਪੈ ਗਿਆ। ਤੇ ਨਾ ਮੇਜਰ ਸਿੰਘ ਆ।
ਪਿੰਡ?
ਪਿੰਡ ਇਹੋ ਨੌਸ਼ਹਿਰਾ ਪੰਨੂਆਂ ਚੌਧਰੀ ਵਾਲਾ।
ਬਾਬੂ, ਕੀ ਗੱਲਬਾਤ ਹੋਈ ਜਿਹੜੀ ਤੁਹਾਡੇ ਲਾਗੇ ਤੇ ਘਰ 'ਚ ਅੱਗ ਲੱਗੀ ਆ ਜੀ?
ਇਹ ਅੱਗ ਲੱਗੀ ਉਹ ਵੀ ਪਟਾਕੇ ਬਣਾਉਂਦੇ ਹੀ ਤੇ ਉਹ ਪਟਾਕਿਆਂ ਨੂੰ ਲੱਗੀ। ਮੈਂ ਤਾਂ ਆਪ ਮਸਾਂ ਬਚਿਆ, ਮੇਰੇ ਉੱਤੇ ਆਣ ਕੇ ਅਜੇ ਮੈਂ ਆਣ ਕੇ ਬੈਠਾ ਤੇ ਕੁੜੀਆਂ ਉੱਤੇ ਆਣ ਕੇ ਡਿੱਗੇ ਆ ਚਾਰ ਪੰਜ। ਤੇ ਪਟਾਕੇ ਬਣਾਉਂਦੇ ਆ ਤਾਂ ਲਾਇਸੈਂਸ ਕੋਈ ਨਹੀਂ ਤੇ ਨਾ ਕੋਈ ਨ- ਇਹਨਾਂ ਕੋਲ ਹੈਗਾ ਵਾ, ਤੇ ਇਹ ਕਿਤੇ ਕਦੇ ਦੇ ਬਣਾਉਂਦੇ, ਅੱਜ ਕਿਤੇ ਨਵੇਂ ਆ।
ਕਿੰਨਾ ਕੁ ਚਿਰ ਹੋ ਗਿਆ ਬਾਪੂ ਇਹਨਾਂ ਨੂੰ ਪਟਾਕੇ ਇੱਥੇ ਬਣਾਉਂਦੇ?
ਇਹਨਾਂ ਨੂੰ ਤਾਂ ਸਾਲੋਂ ਵੀ ਉੱਤੇ ਹੋ ਗਿਆ ਵਾ।
ਤੇ ਹੁਣ ਕਿੰਨਾ ਕੁ ਨੁਕਸਾਨ ਹੋਇਆ ਬਾਪੂ ਜੀ ਇੱਥੇ?
ਨੁਕਸਾਨ ਹੁਣ ਵੇਖ ਲਓ, ਮੈਂ ਤਾਂ ਡੰਗਰ ਹੀ ਮਸਾਂ ਕੱਢੇ ਆ ਤੇ ਆਹ ਪਰਾਲੀ ਪਰੂਲੀ ਮੇਰੀ ਸੜੀ ਤੇ ਕੋਠਾ ਮਸਾਂ ਬਚਿਆ, ਮੁਲਕ ਪੈ ਗਿਆ। ਤੇ ਨਾ ਮੇਜਰ ਸਿੰਘ ਆ।
ਪਿੰਡ?
ਪਿੰਡ ਇਹੋ ਨੌਸ਼ਹਿਰਾ ਪੰਨੂਆਂ ਚੌਧਰੀ ਵਾਲਾ।
ਬਾਬੂ, ਕੀ ਗੱਲਬਾਤ ਹੋਈ ਜਿਹੜੀ ਤੁਹਾਡੇ ਲਾਗੇ ਤੇ ਘਰ 'ਚ ਅੱਗ ਲੱਗੀ ਆ ਜੀ?
ਇਹ ਅੱਗ ਲੱਗੀ ਉਹ ਵੀ ਪਟਾਕੇ ਬਣਾਉਂਦੇ ਹੀ ਤੇ ਉਹ ਪਟਾਕਿਆਂ ਨੂੰ ਲੱਗੀ। ਮੈਂ ਤਾਂ ਆਪ ਮਸਾਂ ਬਚਿਆ, ਮੇਰੇ ਉੱਤੇ ਆਣ ਕੇ ਅਜੇ ਮੈਂ ਆਣ ਕੇ ਬੈਠਾ ਤੇ ਕੁੜੀਆਂ ਉੱਤੇ ਆਣ ਕੇ ਡਿੱਗੇ ਆ ਚਾਰ ਪੰਜ। ਤੇ ਪਟਾਕੇ ਬਣਾਉਂਦੇ ਆ ਤਾਂ ਲਾਇਸੈਂਸ ਕੋਈ ਨਹੀਂ ਤੇ ਨਾ ਕੋਈ ਨ- ਇਹਨਾਂ ਕੋਲ ਹੈਗਾ ਵਾ, ਤੇ ਇਹ ਕਿਤੇ ਕਦੇ ਦੇ ਬਣਾਉਂਦੇ, ਅੱਜ ਕਿਤੇ ਨਵੇਂ ਆ।
ਕਿੰਨਾ ਕੁ ਚਿਰ ਹੋ ਗਿਆ ਬਾਪੂ ਇਹਨਾਂ ਨੂੰ ਪਟਾਕੇ ਇੱਥੇ ਬਣਾਉਂਦੇ?
ਇਹਨਾਂ ਨੂੰ ਤਾਂ ਸਾਲੋਂ ਵੀ ਉੱਤੇ ਹੋ ਗਿਆ ਵਾ।
ਤੇ ਹੁਣ ਕਿੰਨਾ ਕੁ ਨੁਕਸਾਨ ਹੋਇਆ ਬਾਪੂ ਜੀ ਇੱਥੇ?
ਨੁਕਸਾਨ ਹੁਣ ਵੇਖ ਲਓ, ਮੈਂ ਤਾਂ ਡੰਗਰ ਹੀ ਮਸਾਂ ਕੱਢੇ ਆ ਤੇ ਆਹ ਪਰਾਲੀ ਪਰੂਲੀ ਮੇਰੀ ਸੜੀ ਤੇ ਕੋਠਾ ਮਸਾਂ ਬਚਿਆ, ਮੁਲਕ ਪੈ ਗਿਆ। ਤੇ ਨਾ ਮੇਜਰ ਸਿੰਘ ਆ।
ਪਿੰਡ?
ਪਿੰਡ ਇਹੋ ਨੌਸ਼ਹਿਰਾ ਪੰਨੂਆਂ ਚੌਧਰੀ ਵਾਲਾ।
ਬਾਬੂ, ਕੀ ਗੱਲਬਾਤ ਹੋਈ ਜਿਹੜੀ ਤੁਹਾਡੇ ਲਾਗੇ ਤੇ ਘਰ 'ਚ ਅੱਗ ਲੱਗੀ ਆ ਜੀ?
ਇਹ ਅੱਗ ਲੱਗੀ ਉਹ ਵੀ ਪਟਾਕੇ ਬਣਾਉਂਦੇ ਹੀ ਤੇ ਉਹ ਪਟਾਕਿਆਂ ਨੂੰ ਲੱਗੀ। ਮੈਂ ਤਾਂ ਆਪ ਮਸਾਂ ਬਚਿਆ, ਮੇਰੇ ਉੱਤੇ ਆਣ ਕੇ ਅਜੇ ਮੈਂ ਆਣ ਕੇ ਬੈਠਾ ਤੇ ਕੁੜੀਆਂ ਉੱਤੇ ਆਣ ਕੇ ਡਿੱਗੇ ਆ ਚਾਰ ਪੰਜ। ਤੇ ਪਟਾਕੇ ਬਣਾਉਂਦੇ ਆ ਤਾਂ ਲਾਇਸੈਂਸ ਕੋਈ ਨਹੀਂ ਤੇ ਨਾ ਕੋਈ ਨ- ਇਹਨਾਂ ਕੋਲ ਹੈਗਾ ਵਾ, ਤੇ ਇਹ ਕਿਤੇ ਕਦੇ ਦੇ ਬਣਾਉਂਦੇ, ਅੱਜ ਕਿਤੇ ਨਵੇਂ ਆ।
ਕਿੰਨਾ ਚਿਰ ਹੋ ਗਿਆ ਬਾਪੂ ਇਹਨਾਂ ਨੂੰ ਪਟਾਕੇ ਇੱਥੇ ਬਣਾਉਂਦੇ?
ਇਹਨਾਂ ਨੂੰ ਤਾਂ ਸਾਲੋਂ ਵੀ ਉੱਤੇ ਹੋ ਗਿਆ ਵਾ।
ਤੇ ਹੁਣ ਕਿੰਨਾ ਕੁ ਨੁਕਸਾਨ ਹੋਇਆ ਬਾਪੂ ਜੀ ਇੱਥੇ?